ਬਾਦਲ ਦਲ ਕਹਿ ਲਈਏ, ਇਹਨਾਂ ਨੇ ਪੰਜਾਬ ਦੇ ਪੱਲੇ ਜਦੋਂ ਕੱਖ ਨਹੀਂ ਛੱਡਿਆ, ਘਰ ਘਰ ਨਸ਼ੇ ਲੈ ਆਂਦੇ ਇਹਨਾਂ ਪਾਪੀਆਂ ਨੇ। ਮੈਂ ਕਹਿੰਦਾ ਜਿਹੜੇ ਛੋਟੇ ਮੋਟੇ ਆ, ਜਿਹੜੇ ਪਾਣੀ ਖਤਮ ਹੋ ਗਿਆ, ਵਾਤਾਵਰਨ ਆਪੇ ਵਾਤਾਵਰਨ ਠੀਕ ਹੋ ਜਾਏਗਾ। ਜਿਹੜੀ ਮਾਵਾਂ ਦੇ ਪੁੱਤ ਇਹਨਾਂ ਪਾਪੀਆਂ ਨੇ ਆਪਣੇ ਘਰ ਭਰਨ ਵਾਸਤੇ ਬਰਬਾਦ ਕਰ ਦਿੱਤੇ, ਸਮਝ ਲਓ ਵੀ ਘਰਾਂ ਦੇ ਘਰ ਵਿਹਲੇ ਕਰ ਦਿੱਤੇ ਇਹ ਬਾਦਲ ਦਲ ਨੇ। ਮੈਂ ਸਿੱਧਾ ਸ਼ਰੇਆਮ ਕਹਿੰਦਾ, ਲੋਕ ਘਰ ਬੈਠੇ ਹੀ ਕਹਿੰਦੇ ਸੀ ਵੀ ਸਾਡੀ ਵੋਟ ਝਾੜੂ ਨੂੰ ਆ। ਇਸ ਝਾੜੂ ਨੇ ਮੈਂ ਕਹਿੰਦਾ ਵੀ ਇੰਨਾ ਲੋਕਾਂ ਤੇ ਬੇਵਿਸ਼ਵਾਸੀ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦਾ ਕਿਸੇ ਪੋਲੀਟੀਸ਼ੀਅਨ ਤੇ ਵਿਸ਼ਵਾਸ ਨਹੀਂ ਕਰੇਗਾ। ਐਡੇ ਘਟੀਆਪਣ ਤੇ ਆ ਜਾਂਦੇ, ਕਹਿੰਦੇ ਜੀ ਨਸ਼ੇ ਨੇ ਜਿਹੜੇ ਇਹ ਤਾਂ ਅਮਰੀਕਾ 'ਚ ਵੀ ਬੜੇ ਆ, ਕੈਨੇਡਾ ਦੇ ਵਿੱਚ ਵੀ ਬੜੇ ਆ। ਤੇ ਇਹਨਾਂ ਨੂੰ ਬੰਦਾ ਪੁੱਛੇ ਵੀ ਕੈਨੇਡਾ ਦਾ ਵਾਤਾਵਰਨ ਕਿੱਡਾ ਵਧੀਆ, ਉਹਦੇ ਬਾਰੇ ਤੁਹਾਡੀ ਜ਼ੁਬਾਨ ਨੂੰ ਦੰਦਣ ਪੈ ਜਾਂਦੀ ਆ। ਮੁੱਦਿਆਂ ਦੀ ਗੱਲ ਨਾ ਭਗਵੰਤ ਮਾਨ ਕੋਲ ਹੈਗੀ ਆ ਤੇ ਨਾ ਇਹਦਾ ਬੌਸ ਆ ਜਿਹੜਾ ਕੇਜਰੀਵਾਲ ਆ, ਉਹ ਤਾਂ ਬਿਲਕੁਲ ਮੈਂ ਐਲਾਨੀਆ ਕਹਿ ਦਿੰਦਾ ਵੀ ਉਹ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦਾ। ਮੈਂ ਕਹਿੰਦਾ ਵੀ ਉਹਦੇ ਜਿੱਡਾ ਕੱਟੜ ਬੇਈਮਾਨ ਤੇ ਘਟੀਆ ਬੰਦਾ ਨਹੀਂ ਹੈਗਾ। ਕੱਲ੍ਹ ਪਰਸੋਂ ਦਾ ਬਿਆਨ ਇਹ ਆਇਆ ਬਾਦਲ ਦਲ ਦਾ ਵੀ ਜਦੋਂ ਸਾਡਾ ਰਾਜ ਆ ਗਿਆ ਉਦੋਂ ਨਸ਼ਾ ਵੇਚਣ ਵਾਲੇ ਨੂੰ ਅਸੀਂ ਫਾਹੇ ਲਾਵਾਂਗੇ। ਕਮਾਲ ਹੋ ਗਈ ਵੀ ਤੁਹਾਨੂੰ ਤਾਂ ਜੇ ਕੱਲ੍ਹ ਦੀਆਂ ਗੱਲਾਂ ਨੇ ਵੀ ਅਸੀਂ ਵੇਖਣ ਡਏ ਹਾਂ ਵੀ ਤੁਸੀਂ ਕਿਸ ਤਰ੍ਹਾਂ ਤੁਹਾਡੇ ਬੰਦੇ ਜਿਹੜੇ ਉਹ ਫੜੇ ਗਏ, ਪਰਦੇ ਫਾਸ਼ ਹੋ ਗਏ ਉਹਨਾਂ ਦੇ। ਅੱਜ ਲੋਕ ਬਾਦਲ ਨਾਲ ਵੀ ਤੁਰੇ ਫਿਰਦੇ ਆ, ਕਾਂਗਰਸ ਨਾਲ ਵੀ ਤੁਰੇ ਫਿਰਦੇ ਆ, ਇਹ ਝਾੜੂ ਵਾਲਿਆਂ ਨਾਲ ਵੀ ਤੁਰੇ ਫਿਰਦੇ ਆ ਤੇ ਵੋਟਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਪਾਉਣੀਆਂ।
ਪੰਜਾਬ ਦੇ ਅੰਦਰ ਇਲੈਕਸ਼ਨ ਦਾ ਦੌਰ ਹੈ, ਤਾਂ ਇਸੇ ਨੂੰ ਲੈ ਕੇ ਗੱਲਬਾਤ ਕੀਤੀ ਜਾਵੇ ਤੇ ਜਿਹੜਾ ਪੋਲਿਟਿਕਸ ਹੈ, ਪੋਲਿਟਿਕਸ ਦੇ ਵਿੱਚ ਗਰਾਊਂਡ ਤਬਦੀਲੀ ਕਿਸ ਤਰੀਕੇ ਦੇ ਨਾਲ ਆਈ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਕਿਹੜੀ ਧਿਰ ਨੂੰ ਲੈ ਕੇ ਕਿਹੜੇ ਹਲਕੇ ਦੇ ਵਿੱਚ ਕਿਸ ਤਰੀਕੇ ਦਾ ਉਭਾਰ ਹੈ, ਇਹਦੀ ਵੀ ਗੱਲਬਾਤ ਕਰਾਂਗੇ। ਤੇ ਖਾਸ ਕਰ ਇਹ ਵੀ ਆਮ ਕਰਕੇ ਜ਼ਿਕਰ ਛਿੜ ਜਾਂਦਾ ਕਿ ਜਿਹੜੀਆਂ ਪੰਜਾਬ ਦੇ ਵਿੱਚ ਪੰਥਕ ਧਿਰਾਂ ਵੱਖ-ਵੱਖ ਤਰੀਕਿਆਂ ਦੇ ਨਾਲ ਚੋਣ ਅਖਾੜੇ ਦੇ ਵਿੱਚ ਵੱਡੀਆਂ ਦਿੱਗਜ ਧਿਰਾਂ ਦੇ ਨਾਲ ਪੋਲੀਟੀਕਲ ਤੌਰ ਤੇ ਮੁਕਾਬਲਾ ਕਰ ਰਹੀਆਂ ਨੇ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਭਵਿੱਖ ਰਹਿ ਸਕਦਾ ਹੈ, ਕਿਵੇਂ ਜਿੱਤ ਪ੍ਰਾਪਤ ਕਰ ਸਕਦੇ ਨੇ, ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਮੌਜੂਦਾ ਸਮੇਂ ਦੇ ਵਿੱਚ ਉਹਦੇ ਹਾਲਾਤ ਕੀ ਹੈ, ਜਾਂ ਪੰਜਾਬ ਦੇ ਲੋਕਾਂ ਨੇ ਕੁਝ ਸਮਾਂ ਪਹਿਲਾਂ ਇਨਕਲਾਬ ਦੀ ਚੋਣ ਕੀਤੀ ਸੀ, ਇਨਕਲਾਬ ਦੇ ਹਾਲਾਤ ਕਿਸ ਤਰੀਕੇ ਦੇ ਨਜ਼ਰ ਆਉਂਦੇ ਨੇ। ਤਮਾਮ ਸਾਰੇ ਸਵਾਲ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸਰਦਾਰ ਹਰਦਿਆਲ ਸਿੰਘ ਘਰਿਆਲਾ ਨੇ ਸਾਡੇ ਨਾਲ, ਉਹਨਾਂ ਦੇ ਕੋਲੋਂ ਲੈਣ ਦਾ ਯਤਨ ਕਰਾਂਗੇ। ਸਰ, ਸਵਾਗਤ ਹੈ ਸਭ ਤੋਂ ਸਰ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਇਹ ਹੈ, ਪੰਜਾਬ ਦੇ ਲੋਕਾਂ ਨੇ ਤਕਰੀਬਨ 2.5 ਸਾਲ ਪਹਿਲਾਂ ਇਨਕਲਾਬ ਪੰਜਾਬ ਦੇ ਵਿੱਚ ਲੈ ਕੇ ਆਂਦਾ ਸੀ, ਕੋਈ ਉਹ ਇਨਕਲਾਬ ਪੰਜਾਬ ਦੇ ਲੋਕਾਂ ਨੂੰ ਪਸੰਦ ਆਇਆ ਕਿ ਨਹੀਂ?
ਬਹੁਤ ਬਹੁਤ ਧੰਨਵਾਦ ਜੀ। ਬੜੇ ਚਾਅ ਸੀ ਲੋਕਾਂ ਨੂੰ ਇਸ ਇਨਕਲਾਬ ਦੇ। ਸਾਡੇ ਵਰਗਿਆਂ ਨੇ ਵੀ ਕਈ ਤਾਂ ਤਾਨੇ ਮਿਹਣੇ ਵੀ ਕਰਦੇ ਸੀ ਵੀ ਇਹ ਦਿੱਲੀ ਵਾਲਿਆਂ ਦੇ ਮਗਰ ਲੱਗ ਗਏ ਤੁਸੀਂ, ਟੋਪੀਆਂ ਵਾਲਿਆਂ ਦੇ ਮਗਰ ਲੱਗ ਗਏ। ਅਤੇ ਮੇਰੇ ਵਰਗਿਆਂ ਦੇ ਮਨ ਦੇ ਵਿੱਚ ਇਹ ਸੀ ਵੀ ਟੋਪੀ ਵਾਲਾ ਹੋਵੇ, ਜਨੇਊ ਵਾਲਾ ਹੋਵੇ। ਜਦੋਂ ਇੱਥੇ ਸਾਡੇ ਜਿਹੜੇ ਪਹਿਲੇ ਆ ਆਪਣੇ ਆਪ ਨੂੰ ਵੱਡੀਆਂ ਵੱਡੀਆਂ ਪੰਜਾਬ ਦੀਆਂ ਹਿਤੈਸ਼ੀ ਪਾਰਟੀਆਂ ਕਹਿ ਰਹੀ ਆ, ਖਾਸ ਕਰਕੇ ਇੱਥੋਂ ਦਾ ਬਾਦਲ ਦਲ ਕਹਿ ਲਈਏ, ਇਹਨਾਂ ਨੇ ਪੰਜਾਬ ਦੇ ਪੱਲੇ ਜਦੋਂ ਕੱਖ ਨਹੀਂ ਛੱਡਿਆ, ਘਰ ਘਰ ਨਸ਼ੇ ਲੈ ਆਂਦੇ ਇਹਨਾਂ ਪਾਪੀਆਂ ਨੇ। ਉੱਤੋਂ ਵੇਖੋ, ਗੱਲ ਅਸੀਂ ਪੰਥ ਦੀ ਕਰਦੇ ਹਾਂ ਜੀ, ਪੰਥਕ ਸਰਕਾਰ ਆ ਸਾਡੇ ਪੰਜਾਬ ਦੀ ਆ। ਇੱਕ ਹੀ ਇਹਨਾਂ ਨੇ ਕੀ ਵੀ ਅਸੀਂ ਸ਼ਾਂਤੀ ਜੀ ਸਦਭਾਵਨਾ ਰੱਖਣੀ ਆ ਪੰਜਾਬ ਦੇ ਵਿੱਚ, ਇਹੋ ਨਾਅਰਾ ਹੀ ਲੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਉਮਰ ਇਹੋ ਖੱਟੀ ਖੱਟੀ ਅਤੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਮੈਂ ਕਹਿੰਦਾ ਜਿਹੜੇ ਛੋਟੇ ਮੋਟੇ ਆ ਜਿਹੜੇ ਪਾਣੀ ਖਤਮ ਹੋ ਗਿਆ, ਵਾਤਾਵਰਨ ਆਪੇ ਵਾਤਾਵਰਨ ਠੀਕ ਹੋ ਜਾਏਗਾ। ਜਿਹੜੀ ਮਾਵਾਂ ਦੇ ਪੁੱਤ ਇਹਨਾਂ ਪਾਪੀਆਂ ਨੇ ਆਪਣੇ ਘਰ ਭਰਨ ਵਾਸਤੇ ਬਰਬਾਦ ਕਰ ਦਿੱਤੇ, ਸਮਝ ਲਓ ਵੀ ਘਰਾਂ ਦੇ ਘਰ ਵਿਹਲੇ ਕਰ ਦਿੱਤੇ ਇਹ ਬਾਦਲ ਦਲ ਨੇ। ਮੈਂ ਸਿੱਧਾ ਸ਼ਰੇਆਮ ਕਹਿੰਦਾ, ਕਿਉਂਕਿ ਇਹਨਾਂ ਦੇ ਦੋਸ਼ ਲੱਗਦੇ ਰਹੇ ਨੇ ਉਦੋਂ। ਬੇਸ਼ੱਕ ਕੇਜਰੀਵਾਲ ਬਾਅਦ 'ਚ ਮਾਫੀ ਮੰਗਿਆ, ਕਿਉਂਕਿ ਘਰ ਘਰ ਇਹੋ ਚਰਚਾ ਹੁੰਦੀ ਸੀ ਵੀ ਇਹਨਾਂ ਬਾਦਲ ਦਲ ਵਾਲਿਆਂ ਨੇ ਆਪਣੇ ਪੁੱਤਾਂ ਦੀਆਂ ਜਾਇਦਾਦਾਂ ਬਣਾਉਣ ਵਾਸਤੇ ਲੋਕਾਂ ਦੇ ਪੁੱਤ ਮਾਰੀ ਜਾ ਰਹੇ ਆ। ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਿਆ। ਪਹਿਲੀ ਵਾਰੀ ਕਾਂਗਰਸ ਸਰਕਾਰ ਆ ਗਈ, ਉਦੋਂ ਬਾਅਦ ਦੇ ਵਿੱਚ ਲਗਾਤਾਰ ਜਿਹੜੀ ਹੁਣ ਬੜੇ ਸਿੱਖ ਬੁੱਧੀਜੀਵੀ ਜਦੋਂ ਕਮੈਂਟ ਕਰਦੇ ਆ ਵੀ ਜਿਹੜੀ ਦੂਜੀ ਪਾਰੀ ਸੀ ਬਾਦਲ ਦਲ ਦੀ, ਉਹਨੇ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਉਹਦਾ ਬਦਲ ਜਦੋਂ ਲੋਕ ਲੱਭਣ ਲੱਗੇ, ਵਿੱਚ ਕੇਜਰੀਵਾਲ ਆ ਗਿਆ, ਅਤੇ ਲੋਕ ਤਾਂ ਚਾਹੁੰਦੇ ਸੀ ਵੀ ਇਹ ਕਿਸੇ ਜਿਹੜੇ ਪਹਿਲੇ ਆ ਇਹ ਆਪਣੇ ਆਪ ਨੂੰ ਪੰਥਕ ਹਿਤੈਸ਼ੀ ਕਹਿ ਕਹਿ ਕੇ ਅਤੇ ਪੰਜਾਬ ਨੂੰ ਉਹਨਾਂ ਲੁੱਟਿਆ, ਨੌਜਵਾਨੀ ਨੂੰ ਬਰਬਾਦ ਕਰਤਾ, ਕੁਰਾਹੇ ਪਾਤਾ।
ਸਵਾਲ ਤੇ ਪਹਿਲਾਂ ਵੀ ਹੁੰਦੇ ਸੀ ਨਾ ਕਿ ਜਿਹੜਾ ਆਮ ਆਦਮੀ ਪਾਰਟੀ ਰੂਪ ਦੇ ਵਿੱਚ ਕੇਜਰੀਵਾਲ ਜਾਂ ਭਗਵੰਤ ਮਾਨ ਧੜਾ ਆਇਆ ਆ, ਉਹ ਪੰਜਾਬ ਦਾ ਪਤਾ ਨਹੀਂ ਸਵਾਰਨਗੇ ਜਾਂ ਨਹੀਂ, ਪਰ ਪੰਥ ਦਾ ਵਿਗਾੜਨਗੇ ਜ਼ਰੂਰ।
ਹਾਂ, ਉਹ ਸਾਡੇ ਵਰਗੇ ਇਹ ਸੋਚਦੇ ਸੀ ਆਮ ਲੋਕ, ਪੰਥ ਆਪੇ ਬਾਅਦ ਚ ਵੇਖਿਆ ਜਾਏਗਾ ਵੀ ਪਹਿਲਾਂ ਅਸੀਂ ਜਿੰਦਾ ਰਹਿਣਾ ਹੈ ਜਾਂ ਮਰਨਾ ਆ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਨਾ ਵੀ ਪਾਣੀ ਖਤਮ ਹੋ ਜੇ, ਵਾਤਾਵਰਨ ਤਬਾਹ ਹੋ ਜੇ, ਕੋਈ ਗੱਲ ਨਹੀਂ, ਅਸੀਂ ਜਿੰਦਾ ਤਾਂ ਰਹੀਏ। ਇਹਨਾਂ 'ਤੇ ਤਾਂ ਇਹ ਲੱਗ ਗਿਆ ਸੀ ਵੀ ਇਹਨਾਂ ਨੇ ਸਾਨੂੰ ਜਿੰਦਾ ਵੀ ਨਹੀਂ ਛੱਡਣਾ। ਉਦੋਂ 20 MLA ਬਣੇ ਕੇਜਰੀਵਾਲ ਦੇ, ਕਾਂਗਰਸ ਸਰਕਾਰ ਬਣੀ। ਕਾਂਗਰਸ ਸਰਕਾਰ ਉਦੋਂ ਬੇਸ਼ਰਮ ਨਿਕਲੀ, ਗੁਟਕਾ ਸਾਹਿਬ ਦੀ ਸਹੁੰ ਚੁੱਕਣੀ ਅਤੇ ਲਗਾਤਾਰ ਕੰਮ ਉਹੀ ਜੋ ਪਹਿਲਾਂ ਨੇ ਕੀਤਾ, ਉਹੀ 4.5 ਸਾਲ ਕੈਪਟਨ ਨੇ, ਉਦੋਂ ਬਾਅਦ 6 ਮਹੀਨੇ ਚੰਨੀ ਨੇ। ਇਹ ਲੋਕ ਅੱਕੇ ਪਏ ਸੀ ਵਿਚਾਰੇ, ਉਹ ਚਾਹੁੰਦੇ ਸੀ ਵੀ ਕੋਈ ਇਨਕਲਾਬ ਨਿਕਲੇ, ਜਿਹੜਾ ਇਨਕਲਾਬ ਬੜੇ ਚਾਵਾਂ ਨਾਲ ਲੋਕਾਂ ਨੇ ਘਰਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਕੀ ਸਥਿਤੀ ਬਣੀ ਪਈ ਆ, ਅੱਜ ਲੋਕ ਬਾਦਲ ਨਾਲ ਵੀ ਤੁਰੇ ਫਿਰਦੇ ਆ, ਕਾਂਗਰਸ ਨਾਲ ਵੀ ਤੁਰੇ ਫਿਰਦੇ ਆ, ਇਹ ਝਾੜੂ ਵਾਲਿਆਂ ਨਾਲ ਵੀ ਤੁਰੇ ਫਿਰਦੇ ਆ, ਅਤੇ ਵੋਟਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਪਾਉਣੀਆਂ। ਉਦੋਂ ਅੱਜ ਤੋਂ 2-2.5 ਸਾਲ ਪਹਿਲਾਂ 22 ਦੇ ਮਾਰਚ ਮਹੀਨੇ ਜਦੋਂ ਵੋਟਾਂ ਪਈਆਂ, ਉਦੋਂ ਲੋਕ ਘਰ ਬੈਠੇ ਹੀ ਕਹਿੰਦੇ ਸੀ ਵੀ ਸਾਡੀ ਵੋਟ ਝਾੜੂ ਨੂੰ ਆ। ਇਸ ਝਾੜੂ ਨੇ ਮੈਂ ਕਹਿੰਦਾ ਵੀ ਇੰਨਾ ਲੋਕਾਂ ਤੇ ਬੇਵਿਸ਼ਵਾਸੀ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦਾ ਕਿਸੇ ਪੋਲੀਟੀਸ਼ੀਅਨ ਤੇ ਵਿਸ਼ਵਾਸ ਨਹੀਂ ਕਰੇਗਾ। ਮੈਂ ਦਾਅਵੇ ਨਾਲ ਕਹਿੰਦਾ ਹੈ ਵੀ ਇਹ ਜਿਹੜੇ ਬੰਦੇ ਇੰਨੇ ਝੂਠੇ ਨਿਕਲੇ ਆ, ਇਹਨਾਂ ਨੂੰ ਨਾ ਰੱਬੋਂ ਤੇ ਨਾ ਜੱਗੋਂ ਕੋਈ ਢੋਈ ਮਿਲਣੀ ਆ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਹੁਣ ਮੰਨ ਲਓ ਵੀ ਬਾਦਲ ਦਲ ਆ, ਉਹਨੇ ਅਜੇ ਤੱਕ ਇਹ ਨਹੀਂ ਕਿਹਾ ਵੀ ਮੈਂ ਕੱਟੜ ਇਮਾਨਦਾਰ ਹਾਂ ਜਾਂ ਕੱਟੜ ਇਮਾਨਦਾਰ ਰਵਾਂਗਾ, ਜਾਂ ਸਬਰ ਸੰਤੋਖ ਜਿਹੜਾ ਸਿੱਖ ਧਰਮ ਦਾ ਅਸੂਲ ਆ ਵੀ ਅਸੀਂ ਸਬਰ ਸੰਤੋਖ ਤੇ ਪਹਿਰਾ ਦਿਆਂਗੇ, ਇਹ ਅਜੇ ਤੱਕ ਬਾਦਲਾਂ ਨੇ ਨਹੀਂ ਕਿਹਾ ਕਿਸੇ ਨੇ, ਨਾ ਵੱਡੇ ਨੇ ਨਾ ਛੋਟੇ ਨੇ, ਨਾ ਉਹਨਾਂ ਦੇ ਹੋਰ ਵੀ ਕਿਸੇ ਨੇ। ਨਾ ਕਾਂਗਰਸ ਵਾਲੇ ਗੱਲ ਕਹਿੰਦੇ ਆ ਵੀ ਅਸੀਂ ਬੜੀ ਸਬਰ ਸੰਤੋਖ ਵਾਲੀ ਜਾਂ ਅਸੀਂ ਕੱਟੜ ਇਮਾਨਦਾਰ ਹਾਂ, ਬਿਲਕੁਲ ਨਹੀਂ। ਕਾਂਗਰਸ ਵਾਲੇ ਨਾ ਪਹਿਲਾਂ ਕਹਿੰਦੇ ਸੀ ਨਾ ਹੁਣ ਕਹਿੰਦੇ ਆ। ਇਹ ਜਿਹੜੇ ਦੋਵੇਂ ਜਣੇ ਜਾਂ ਸਾਰੀ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਲੋਕਾਂ ਨੂੰ ਕੈਸ਼ ਕੀਤਾ ਆ, ਇਹਨੇ ਜਦੋਂ ਇੰਨੇ ਲੋਕ ਵਿਸ਼ਵਾਸ ਕਰ ਗਏ ਭਈ ਟੋਪੀਆਂ ਵਾਲੇ ਆ ਗਏ ਜਾਂ ਜੋ ਮਰਜ਼ੀ, ਭਾਵੇਂ ਮੈਂ ਕਹਿੰਦਾ ਜਨੇਊ ਵਾਲੇ ਆ ਜਾਣ, ਲੋਕ ਚਾਹੁੰਦੇ ਸੀ ਵੀ ਸਾਡੇ ਪੁੱਤ ਬਚ ਜਾਣ। ਇਹਨਾਂ ਨੇ ਲੋਕਾਂ ਦੀਆਂ ਆਸ਼ਾਵਾਂ ਦੇ ਉੱਤੇ ਮੈਂ ਕਹਿੰਦਾ ਵੀ ਬਿਲਕੁਲ ਆਸ਼ਾਵਾਂ ਖਤਮ ਕਰ ਦਿੱਤੀਆਂ ਲੋਕਾਂ ਦੀਆਂ। ਸਭ ਤੋਂ ਮੇਨ ਮੁੱਦਾ ਸੀ ਨਸ਼ੇ ਦਾ। ਹੁਣ ਅੱਜ ਇਹ ਕੀ ਕਰ ਰਹੇ ਨੇ, ਇਹ ਜਿਹੜੇ ਸ਼ਬਦ ਮੇਰੇ ਮੂੰਹੋਂ ਘਟੀਆ ਵੀ ਨਿਕਲਣ ਨੂੰ ਕਰਦੇ ਆ, ਪਰ ਮੈਨੂੰ ਕਈ ਲੋਕ ਕਹਿ ਦਿੰਦੇ ਵੀ ਜਦੋਂ ਕਿਸੇ ਚੈਨਲ ਦੇ ਸਾਹਮਣੇ ਬੈਠੇ ਆ ਕੁਝ ਸੱਭਿਅਕ ਭਾਸ਼ਾ ਵਰਤਣੀ ਚਾਹੀਦੀ ਆ, ਪਰ ਇਹਨਾਂ ਵਾਸਤੇ ਮੈਂ ਕਹਿੰਦਾ ਜਿੰਨੀ ਮਰਜ਼ੀ ਅਸੱਭਿਅਕ ਵੀ ਵਰਤ ਲਓ ਤਾਂ ਵੀ ਉਹ ਪ੍ਰਵਾਨ ਕਰਨਗੇ ਲੋਕ, ਤੇ ਇਹ ਕੁਛ ਨਹੀਂ ਕਰ ਸਕਦੇ ਉਸ ਮਸਲੇ ਦੇ ਉੱਤੇ। ਜਦੋਂ ਇਹ ਲੋਟੂ ਨੇ, ਸ਼ਰੇਆਮ ਲੁੱਟ ਰਹੇ ਨੇ, ਤੇ ਹੁਣ ਅੱਜ ਇਹਨਾਂ ਦੇ ਨਸ਼ੇ ਬਾਰੇ ਕੀ ਬਿਆਨ ਆ? ਕਿਸੇ ਵੀ ਤੁਸੀਂ ਜਿਹੜੇ ਆ ਮੰਤਰੀ ਖਲੋਤੇ ਨੇ, ਆਪਣੇ ਉਮੀਦਵਾਰ ਨੇ 13 ਜਾਂ ਹੋਰ ਇਹਨਾਂ ਦੇ ਕਰਿੰਦੇ, ਜਦੋਂ ਆ ਚੈਨਲਾਂ ਦੇ ਉੱਤੇ ਇੰਟਰਵਿਊ ਤੁਸੀਂ ਕਰਦੇ ਜੇ ਤੇ ਉਦੋਂ ਇਹ ਏਡੇ ਮੈਂ ਕਹਿੰਦਾ ਵੀ ਬਕਵਾਸ ਕਰਦੇ ਨੇ ਤੇ ਏਡੇ ਘਟੀਆਪਣ ਤੇ ਆ ਜਾਂਦੇ, ਕਹਿੰਦੇ ਜੀ ਨਸ਼ੇ ਨੇ ਜਿਹੜੇ ਇਹ ਤਾਂ ਅਮਰੀਕਾ 'ਚ ਵੀ ਬੜੇ ਆ, ਕੈਨੇਡਾ ਦੇ ਵਿੱਚ ਵੀ ਬੜੇ ਆ। ਤੇ ਇਹਨਾਂ ਨੂੰ ਬੰਦਾ ਪੁੱਛੇ ਵੀ ਕੈਨੇਡਾ ਦਾ ਵਾਤਾਵਰਨ ਕਿੱਡਾ ਵਧੀਆ, ਉਹਦੇ ਬਾਰੇ ਤੁਹਾਡੀ ਜ਼ਬਾਨ ਨੂੰ ਦੰਦਣ ਪੈ ਜਾਂਦੀ ਆ। ਜਦੋਂ ਕੱਲੀ ਨਸ਼ੇ ਦੀ ਗੱਲ ਆਉਣੀ ਆ ਤੇ ਉਦੋਂ ਇਹਨਾਂ ਨੇ ਬਾਹਰ ਦਾ ਕੰਪੈਰੀਜ਼ਨ ਕਰਨ ਲੱਗ ਪੈਣਾ। ਮੈਂ ਇੱਥੇ ਬੈਠਾ, ਭਾਵੇਂ ਮੈਂ ਕਿਸੇ ਮੁਲਕ 'ਚ ਨਹੀਂ ਗਿਆ, ਨਾ ਕਿਤੇ ਜਾਣਾ, ਨਾ ਕੋਈ ਪ੍ਰੋਗਰਾਮ, ਤੇ ਉੱਥੇ ਨਸ਼ੇ ਬਾਰੇ ਵੀ ਜੇ ਕੋਈ ਹੋਵੇਗੀ ਗੱਲ ਤੇ ਉਹਦਾ ਉੱਥੇ ਪੁਲਿਸ, ਮੈਂ ਤਾਂ ਇਹ ਸੁਣਿਆ ਹੈ ਵੀ ਕਿਸੇ ਡਿੱਗੇ ਢੱਠੇ ਬੰਦੇ ਨੂੰ ਵੀ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਕੇ ਆਉਂਦੀ ਆ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਵੀ ਇਸ ਤਰ੍ਹਾਂ ਦੀਆਂ ਸ਼ੁਰੂ ਕਰਤੀਆਂ।
ਇੱਦਾਂ ਇਹ ਤਾਂ ਅੱਜ ਤੋਂ ਕਿਤੇ ਪਹਿਲਾਂ 2-3 ਸਾਲ ਤਾਂ ਇਹਦੀਆਂ ਗੱਲਾਂ ਆਪਾਂ ਮੰਨ ਸਕਦੇ ਸਾਂ। ਹੁਣ ਤਾਂ ਅੱਜ ਵੀ ਇਹ ਮੁੱਦਿਆਂ ਦੀ ਗੱਲ ਨਾ ਭਗਵੰਤ ਮਾਨ ਕੋਲ ਹੈਗੀ ਆ ਤੇ ਨਾ ਇਹਦਾ ਬੌਸ ਆ ਜਿਹੜਾ ਕੇਜਰੀਵਾਲ, ਉਹ ਤਾਂ ਬਿਲਕੁਲ ਮੈਂ ਐਲਾਨੀਆ ਕਹਿ ਦਿੰਦਾ ਵੀ ਉਹ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦਾ। ਮੈਂ ਕਹਿੰਦਾ ਵੀ ਉਹਦੇ ਜਿੱਡਾ ਕੱਟੜ ਬੇਈਮਾਨ ਤੇ ਘਟੀਆ ਬੰਦਾ ਨਹੀਂ ਹੈਗਾ। ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਬੰਦਾ ਕੈਸ਼ ਕਰਦਾ, ਮੈਂ ਕਹਿੰਦਾ ਉਹ ਤੋਂ ਮੋਦੀ ਚੰਗਾ। ਮੋਦੀ ਹਿੰਦੂਵਾਦ ਤਾਂ ਫੈਲਾ ਕੇ ਤੇ ਆਪਣੀਆਂ ਵੋਟਾਂ ਲੈ ਰਿਹਾ ਨਾ, ਕਿਸੇ ਵੀ ਤਰੀਕੇ ਨਾਲ। ਸਿੱਧਾ ਕਹਿੰਦਾ ਵੀ ਜੇ ਦੇਸ਼ ਨੂੰ ਬਚਾਉਣਾ, ਇੱਕ ਰੱਖਣਾ, ਤੇ ਉਹ ਸਾਨੂੰ ਤੁਸੀਂ ਰਾਮ ਮੰਦਿਰ ਬਣਾਉਣਾ, ਉੱਧਰ ਉੱਧਰ ਦੇ ਨਾਅਰੇ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਹ ਤਾਂ ਉਦੋਂ ਘਟੀਆ ਥੱਲੇ ਜਾ ਰਿਹਾ ਵੀ ਅਸੀਂ ਕੱਟੜ ਇਮਾਨਦਾਰ ਹਾਂ, ਜਦੋਂ ਕਿ ਇਹਨਾਂ ਦੀ ਇੱਕ ਵੀ ਗੱਲ ਕੱਟੜ ਇਮਾਨਦਾਰੀ ਵਾਲੀ ਅਜੇ ਤੱਕ ਇਹ ਸਿੱਧ ਨਹੀਂ ਹੋ ਸਕੀ। ਆਹ ਹੁਣ ਮੇਰੇ ਕੋਲ ਅਖਬਾਰਾਂ ਭਰੀਆਂ ਪਈਆਂ ਇੱਥੇ ਹੈਗੇ ਆ। ਆਹ ਇੱਕ ਕੱਲ੍ਹ ਪਰਸੋਂ ਮੈਂ ਫੇਸਬੁੱਕ 'ਤੇ ਵੀ ਪਾਇਆ ਵੀ 26/4/2022 ਦੀ ਖਬਰ ਆ ਵੀ ਟੋਲ ਫਰੀ ਨੰਬਰ ਜਾਰੀ ਕਰ ਦਿੱਤਾ ਹੈ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹਦੇ ਬਾਰੇ ਦੱਸੋ, ਆਹ ਨੰਬਰ ਵਿੱਚ ਲਿਖਿਆ। ਤੇ ਅੱਜ ਰੇਤਾ ਬਜਰੀ ਕੀ ਭਾਅ ਹੋ ਰਹੀ ਆ, ਸਾਰਾ ਕੁਝ ਹਿੱਸੇ ਪੱਤੀਆਂ ਆ। ਜਿਹੜੇ ਹੁਣ ਅੱਗੇ ਬਾਦਲ ਦਲ ਵਾਲੇ ਜਾਂ ਕਾਂਗਰਸ ਵਾਲੇ ਜੋ ਕਰਦੇ ਸੀ, ਉਸੇ ਤਰ੍ਹਾਂ ਇਹਨਾਂ ਦੇ ਮੰਤਰੀ, MLA ਤੇ ਜਾਂ ਜਿਹੜੇ ਇਹਨਾਂ ਦੇ ਹੈਗੇ ਘੜੰਮ ਚੌਧਰੀ ਜਿਨ੍ਹਾਂ ਨੂੰ ਕਹਿ ਲਓ, ਜਿੰਨੇ ਦਰਿਆਵਾਂ ਦੇ ਲਾਗੇ ਬੰਨੇ ਨੇ, ਉਹ ਸਾਰੇ ਉਹ ਗੰਦ ਉਹਨਾਂ ਨੇ ਪਾਇਆ।
ਸੁਖਬੀਰ ਬਾਦਲ ਕਹਿੰਦੇ ਨੇ ਕਿ ਉਦੋਂ ਤੱਕ ਪੰਜਾਬ ਨੂੰ ਚੁਣੌਤੀਆਂ ਤੋਂ ਨਿਜਾਤ ਨਹੀਂ ਮਿਲਣੀ ਜਦੋਂ ਤੱਕ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਨਹੀਂ ਚੁਣਿਆ ਜਾਂਦਾ।
ਹਾਂ, ਉਹਦਾ ਕੱਲ੍ਹ ਪਰਸੋਂ ਦਾ ਬਿਆਨ ਇਹ ਆਇਆ ਬਾਦਲ ਦਲ ਦਾ, ਭਾਈ ਸ਼ਾਇਦ ਅੱਜ ਦੀਆਂ ਅਖਬਾਰਾਂ ਦੀ ਸੁਰਖੀ ਬਣੀ ਪਈ ਆ ਵੀ ਜਦੋਂ ਸਾਡਾ ਰਾਜ ਆ ਗਿਆ ਉਦੋਂ ਨਸ਼ਾ ਵੇਚਣ ਵਾਲੇ ਨੂੰ ਅਸੀਂ ਫਾਹੇ ਲਾਵਾਂਗੇ। ਕਮਾਲ ਹੋ ਗਈ ਵੀ ਤੁਹਾਨੂੰ ਤਾਂ ਜੇ ਕੱਲ੍ਹ ਦੀਆਂ ਗੱਲਾਂ ਨੇ ਵੀ ਅਸੀਂ ਵੇਖਣ ਡਏ ਹਾਂ ਵੀ ਤੁਸੀਂ ਕਿਸ ਤਰ੍ਹਾਂ ਤੁਹਾਡੇ ਬੰਦੇ ਜਿਹੜੇ ਉਹ ਫੜੇ ਗਏ, ਪਰਦੇ ਫਾਸ਼ ਹੋ ਗਏ ਉਹਨਾਂ ਦੇ, ਤੇ ਤੁਸੀਂ ਫਾਹੇ ਕੀ ਲਾਉਣਾ, ਤੁਸੀਂ ਤਾਂ ਉਹਨਾਂ ਦੀ ਕਦੇ ਮੈਂ ਵੇਖਿਆ ਵੀ ਉਹ ਉਸੇ ਤਰ੍ਹਾਂ ਨਾਲ ਤੁਰੇ ਫਿਰਨ ਡਏ ਇਹਨਾਂ ਦੇ, ਹੁਣ ਲਗਾਤਾਰ ਤੁਰੇ ਫਿਰਨ ਡਏ ਨੇ। ਇਹ ਸਿਰਫ ਜਿਹੜਾ ਤਾਂ ਹੈਗਾ ਨਾ ਬਾਦਲ ਦਲ, ਇਹਦਾ ਪਰਦਾ ਫਾਸ਼ ਹੋ ਗਿਆ। ਦੂਜੀਆਂ ਜਿਹੜੀਆਂ ਪਾਰਟੀਆਂ, BJP ਦਾ ਵੀ ਹੋ ਗਿਆ, ਕਾਂਗਰਸ ਦਾ ਵੀ ਹੌਲੀ ਹੌਲੀ ਇਹਨਾਂ ਦੇ ਪਰਦੇ ਫਾਸ਼ ਹੋਈ ਜਾ ਰਹੇ ਆ।
ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸਮੇਂ-ਸਮੇਂ ਤੇ ਕੁਝ ਲੋਕਾਂ ਦੇ ਵੱਲੋਂ ਇਸ ਗੱਲ ਦਾ ਸ਼ਿਕਵਾ ਵੀ ਕੀਤਾ ਜਾਂਦਾ ਕਿ ਪੰਜਾਬ ਦਾ ਜਿਹੜਾ ਪ੍ਰਵਾਸ ਹੈ ਉਹ ਵਿਦੇਸ਼ਾਂ ਦੇ ਵੱਲੇ ਹੋ ਰਿਹਾ ਹੈ ਤੇ ਯੂਪੀ ਬਿਹਾਰ ਦੇ ਜਿਹੜੇ ਮਜ਼ਦੂਰ ਭਾਈਚਾਰਾ ਉਹ ਪੰਜਾਬ ਦੇ ਵਿੱਚ ਆ ਕੇ ਪ੍ਰਵਾਸ ਕਰ ਰਿਹਾ।
ਹਾਂ
ਤੇ ਦੂਜੇ ਪਾਸੇ ਕਾਂਗਰਸੀ ਆਗੂ ਮੰਨੇ ਜਾਂਦੇ ਨੇ ਸੁਖਪਾਲ ਸਿੰਘ ਖਹਿਰਾ, ਤੇ ਉਹਨਾਂ ਦੇ ਵੱਲੋਂ ਇਹ ਟਿੱਪਣੀ ਕੀਤੀ ਜਾਂਦੀ ਹੈ, ਬਿਆਨ ਦਿੱਤਾ ਜਾਂਦਾ ਕਿ ਹਿਮਾਚਲ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਲਾਅ ਘੜਿਆ ਜਾਣਾ ਚਾਹੀਦਾ ਹੈ।
ਹੂੰ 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 ਹੂੰ
ਤੇ ਦੂਜੇ ਪਾਸੇ ਜਿਹੜੀ ਕਾਂਗਰਸ ਹੈ ਉਹ ਸਟੈਂਡ ਨਹੀਂ ਲੈਂਦੀ ਨਜ਼ਰ ਆ ਰਹੀ, ਕਿਵੇਂ ਦੇਖਿਆ ਜਾਵੇ ਇਸ ਨੂੰ?
ਹਾਂ, ਬਿਲਕੁਲ, ਮੈਂ ਸਮਝਦਾ ਵੀ ਜੇ ਪੰਜਾਬ ਨੂੰ ਬਚਾਉਣਾ, ਕਿਉਂਕਿ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਦੋਂ ਸੂਬੇ ਬਣੇ ਆ, ਹਿਮਾਚਲ ਦੀ ਵੱਖਰੀ, ਜਦੋਂ 66 ਤੋਂ ਬਾਅਦ ਹਿਮਾਚਲ ਬਣਿਆ, ਉਹਦੀ ਪਹਾੜੀ ਲੋਕਾਂ ਦੀ ਜਿਹੜੀ ਜ਼ਿੰਦਗੀ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਣ ਵਾਸਤੇ, ਤਾਂ ਕਿ ਅਮੀਰ ਲੋਕ ਉੱਥੇ ਜਾ ਕੇ ਘੁਸਪੈਠ ਨਾ ਕਰ ਲੈਣ, ਇਸੇ ਤਰ੍ਹਾਂ ਕਸ਼ਮੀਰੀ ਹੀ ਜਿਹੜੇ ਉਹ ਘੱਟ ਗਿਣਤੀ 'ਚ ਨਾ ਚਲੇ ਜਾਣ। ਬੇਸ਼ੱਕ ਅੱਜ ਇਹਨਾਂ ਨੇ 370 ਖਤਮ ਕਰ ਦਿੱਤੀ ਆ, 370 ਖਤਮ ਨਹੀਂ ਹੋ ਸਕਦੀ ਲੋਕਾਂ ਦੇ ਮਨਾਂ ਦੇ ਵਿੱਚ, ਜੋ ਮਰਜ਼ੀ ਅਮਿਤ ਸ਼ਾਹ ਤੇ ਮੋਦੀ ਕਰ ਲੈਣ। ਅੱਜ ਇਹਨਾਂ ਨੇ ਕਰ ਦਿੱਤੀ ਆ ਨੰਬਰ ਬਣਾਉਣ ਵਾਸਤੇ। ਉਦੋਂ ਸੰਵਿਧਾਨ ਦੇ ਵਿੱਚ ਲਿਖਿਆ 370 ਏ ਧਾਰਾ ਲਿਖੀ ਆ ਕਸ਼ਮੀਰ ਬਾਰੇ ਵੀ ਕਸ਼ਮੀਰ ਦਾ ਵੱਖਰਾ ਸੰਵਿਧਾਨ, ਵੱਖਰਾ ਪ੍ਰਧਾਨ ਹੋਵੇਗਾ, ਤੇ ਹੋਇਆ ਰਿਹਾ ਸਨ 52 ਤੱਕ। ਚਲੋ ਕਸ਼ਮੀਰ ਦੀ ਗੱਲ ਛੱਡੀਏ, ਅੱਜ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸੁਖਪਾਲ ਖਹਿਰਾ ਜੋ ਕਹਿ ਰਿਹਾ, ਮੈਂ ਕਹਿੰਦਾ 100% ਸਹੀ ਕਹਿ ਰਿਹਾ। ਪੰਜਾਬ ਤੇ ਪੰਜਾਬੀਅਤ ਦੀ ਗੱਲ ਉਹ ਕਰ ਰਿਹਾ।
ਖਹਿਰੇ ਨੇ ਜੋ ਕਿਹਾ ਆ, ਉਹਨੇ ਕਿਹਾ ਵੀ ਜਿਸ ਤਰ੍ਹਾਂ ਹਿਮਾਚਲ ਦਾ ਕਾਨੂੰਨ ਆ, ਜਿਸ ਤਰ੍ਹਾਂ ਗੁਜਰਾਤ ਦਾ ਕਾਨੂੰਨ ਆ, ਜਿਸ ਤਰ੍ਹਾਂ ਉੱਤਰਾਖੰਡ ਦਾ ਕਾਨੂੰਨ ਆ, ਜਿਸ ਤਰ੍ਹਾਂ ਰਾਜਸਥਾਨ ਦਾ ਕਾਨੂੰਨ ਆ, ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਕਾਨੂੰਨ ਹੋਣਾ ਚਾਹੀਦਾ ਵੀ ਬਾਹਰਲੇ ਇੱਥੇ ਝੋਨਾ ਲਾਉਣ ਆਉਣ, ਲੇਬਰ ਕਰਨ, ਜੋ ਮਰਜ਼ੀ ਕਰਨ, ਜੀ ਸਦਕੇ ਆਉਣ, ਪਰ ਉਹਨਾਂ ਦੇ ਇੱਥੇ ਵੋਟ ਨਹੀਂ ਬਣਨੀ ਚਾਹੀਦੀ। ਇਹ ਤਾਂ ਆ ਵੀ ਅਸੀਂ ਤਾਂ ਇੱਥੋਂ ਬਾਹਰਲੇ ਮੁਲਕਾਂ ਚਲੇ ਗਏ ਅਤੇ ਸਾਡਾ ਥਾਂ ਇੱਥੇ ਜਦੋਂ ਦੂਜਿਆਂ ਨੇ ਆਣ ਕੇ ਲੈ ਲਿਆ ਅਤੇ ਗੁਰਾਂ ਦੇ ਨਾਂ 'ਤੇ ਵਸਦਾ ਪੰਜਾਬ ਆ, ਅਤੇ ਇਹ ਪੰਜਾਬ ਦਾ ਅਤੇ ਪੰਜਾਬੀਅਤ ਦਾ ਬਣਨਾ ਕੀ ਆਉਣ ਵਾਲੇ ਸਮੇਂ ਦੇ ਵਿੱਚ। ਫਿਰ ਜਿਹੜੇ ਵੜਿੰਗ ਸ਼ੜਿੰਗ ਜਿਹੜੇ ਇਹਦੇ ਖਹਿਰੇ ਦੇ ਉੱਤੇ ਟੀਕਾ ਟਿੱਪਣੀ ਕਰਨ ਡਏ ਨੇ, ਆਹ ਰੰਧਾਵਾ ਜਿਹੜਾ, ਮੈਂ ਕਹਿੰਦਾ ਵੀ ਇਹਨਾਂ ਨੂੰ ਸਿਰਫ ਭਈਆਂ ਦੀਆਂ ਵੋਟਾਂ ਹੀ ਦਿਸ ਰਹੀਆਂ ਨੇ। ਬਿੱਟੂ ਵਰਗਾ ਬੰਦਾ ਲੁਧਿਆਣੇ ਦੇ ਵਿੱਚ ਜੋ ਮਰਜ਼ੀ ਖੇਡ ਆਵੇ, ਮੈਂ ਕਹਿੰਦਾ ਵੀ ਉਹਨਾਂ ਦਾ ਪਿਤਾ ਪੁਰਖੀ ਕੰਮ ਹੀ ਇਹ ਆ। ਉਹ ਬਿਲਕੁਲ ਸਹੀ ਥਾਂ 'ਤੇ ਗਿਆ BJP ਦੇ ਵਿੱਚ, ਕਿਉਂਕਿ ਇੱਧਰ ਉਹਦਾ ਭਾਵੇਂ ਹੈ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ, ਪਰ ਜੇ ਉਹਨੇ ਅਸਲੀ ਅੱਗ ਭਰਾਉਣੀ ਆ ਮੂੰਹ ਦੇ ਵਿੱਚੋਂ ਤੇ ਉਹ ਜਿਹੜਾ ਬਿੱਟੂ ਆ ਬੇਅੰਤ ਦਾ ਪੋਤਰਾ, ਉਹਦਾ BJP ਦੇ ਵਿੱਚ ਹੀ ਆ। ਇੱਦੋਂ ਵੀ ਅਗਾਂਹ ਮੈਂ ਸਮਝਦਾ ਵੀ ਉਹਦਾ ਅਸਲੀ ਥਾਂ RSS ਆ ਅਤੇ ਉਹ ਲਾਗੇ ਬੰਨੇ ਨੇ। ਜਿਹੜੀ ਗੱਲ ਇੱਥੇ ਕਾਂਗਰਸ ਵਾਲੇ ਤੁਸੀਂ ਕਹਿ ਰਹੇ ਵੀ ਖਹਿਰੇ ਦਾ ਵਿਰੋਧ ਕਰ ਰਹੇ ਆ, ਇਹ ਆਪੋ ਆਪਣੀ ਖੱਲੜੀ ਬਚਾਉਣ ਵਾਸਤੇ ਗੱਲ ਅਸਲੀ ਕੋਈ ਨਹੀਂ ਕਰ ਰਿਹਾ। ਜੇ ਆਪਾਂ ਅਸੈਂਬਲੀ ਦੀ ਗੱਲ ਕਰੀਏ, ਪੰਜਾਬ ਅਸੈਂਬਲੀ ਦੇ ਵਿੱਚ ਆ ਜਿਹੜੇ ਨਵੇਂ ਇਨਕਲਾਬੀ ਆ, ਇਹਨਾਂ ਦੇ ਹੀ ਮੰਤਰੀ ਫੌਜਾ ਸਿੰਘ ਸਰਾਰੀ, ਸਾਬਕਾ ਭਾਵੇਂ ਹੋ ਗਏ ਉਹ, ਮੌਜੂਦਾ MLA ਨੇ, ਉਹਨਾਂ ਨੇ ਬਕਾਇਦਾ ਮਤਾ ਲੈ ਕੇ ਆਂਦਾ ਸੀ ਵੀ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ। ਅਤੇ ਭਗਵੰਤ ਮਾਨ ਅੱਜ ਖਹਿਰਾ ਸਾਹਿਬ ਦੇ ਬਿਆਨ ਦੇ ਉੱਤੇ ਇਹ ਘਟੀਆ ਹਾਸੀ ਕਰ ਰਿਹਾ ਵੀ ਪੰਜਾਬ ਤਾਂ ਸਾਰਿਆਂ ਨੂੰ ਹੀ ਆਏ ਗਏ ਨੂੰ ਸ਼ਰਨ ਦਿੰਦਾ। ਸ਼ਰਨ ਦਿੰਦਾ ਉਹ ਵੱਖਰੀ ਗੱਲ ਆ। ਅਸੀਂ ਬਾਹਰਲੇ ਮੁਲਕਾਂ ਦੇ ਵਿੱਚ, ਪੰਜਾਬ ਦੇ ਵਿੱਚ ਲੰਗਰ ਲਾਉਣੇ ਆ, ਗਰੀਬ ਦੀ ਮਦਦ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦਾ ਸਿੱਖ ਕੌਮ, ਪੰਜਾਬੀ ਵੀ ਬੜੇ ਫਰਾਖ ਦਿਲੀ ਨੇ। ਪਰ ਭਗਵੰਤ ਮਾਨ ਦਾ ਇੱਕ ਘਟੀਆ ਬਿਆਨ ਵੀ ਇਹ ਖਹਿਰੇ ਨੂੰ ਨੀਵਾਂ ਦਿਖਾਉਣ ਵਾਸਤੇ, ਖਹਿਰਾ ਜਿੱਤੇ ਹਾਰੇ ਉਹ ਵੱਖਰਾ ਮਸਲਾ, ਪਰ ਜਿੱਤਾਂ ਹਾਰਾਂ ਦੀਆਂ ਨਹੀਂ ਗੱਲਾਂ ਹੁੰਦੀਆਂ। ਮੁਗਲਾਂ ਦੇ ਟਾਈਮ ਦੀਆਂ ਗੱਲਾਂ ਜੇ ਆਪਾਂ ਕਰ ਲਈਏ, ਪਿਛਲੇ ਟਾਈਮ 'ਤੇ ਜੋ ਸਿੱਖਾਂ 'ਤੇ ਤਸ਼ੱਦਦ ਹੋਇਆ, ਸ਼ਹੀਦੀਆਂ ਪਾਈਆਂ, ਕਿੱਥੇ ਨੇ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਕਾਤਲ ਨੇ ਜਿਹੜੇ?
ਇੱਕ ਪਾਸੇ ਤੇ ਕਾਂਗਰਸ ਖਹਿਰੇ ਨੂੰ ਟਿਕਟ ਦੇ ਰਹੀ ਤੇ ਦੂਜੇ ਪਾਸੇ ਖਹਿਰਾ ਜਦੋਂ ਇਸ ਤਰ੍ਹਾਂ ਦਾ ਕੋਈ ਬਿਆਨ ਦਿੰਦਾ ਆ ਤੇ ਫਿਰ ਕਾਂਗਰਸ ਹੀ ਉਹਨਾਂ ਦੇ ਪਿੱਛੇ ਸਟੈਂਡ ਨਹੀਂ ਲੈਂਦੀ।
ਹਾਂ ਬਿਲਕੁਲ, ਜਿਹੜੇ ਬੰਦੇ ਖਹਿਰੇ ਵਰਗੇ ਕੋਈ ਪੰਜਾਬੀਅਤ ਦੀ ਗੱਲ ਕਰਦੇ ਨੇ, ਆਪਣੇ ਇਲਾਕੇ ਦੀ ਗੱਲ ਕਰਦੇ ਨੇ, ਉਹਨੂੰ ਇਹਨਾਂ ਨੇ ਰਗੜਨਾ ਹੀ ਰਗੜਨਾ। ਪਹਿਲਾਂ ਭਗਵੰਤ ਮਾਨ ਨੇ ਏਡੀ ਬੇਸ਼ਰਮੀ ਦੇ ਤੌਰ ਦੇ ਉੱਤੇ ਜਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਬੁੜੈਲ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਦੇ ਸਾਥੀਆਂ ਨੂੰ, ਤੇ ਇਸੇ ਤਰ੍ਹਾਂ ਭਗਵੰਤ ਮਾਨ ਨੇ ਬਿਨਾਂ ਕਿਸੇ ਦਲੀਲ ਦੇ ਇਹ ਜਿਸ ਤਰ੍ਹਾਂ ਕੇਜਰੀਵਾਲ ਤੇ ਆਪਣਾ ਭਗਵੰਤ ਮਾਨ ਕਿਸ ਤਰ੍ਹਾਂ ਦਿੱਲੀ ਵਾਲੇ ED ਦੇ ਅੱਗੇ ਮੋਕ ਮਾਰਦੇ ਫਿਰਦੇ ਆ, ਲੇਲੜੀਆਂ ਕੱਢਣ ਡਏ ਆ। ਹੁਣ ਵੀ ਕਹਿੰਦਾ ਜੀ ਮੈਨੂੰ 2 ਤਰੀਕ ਨੂੰ ਜੇਲ੍ਹ 'ਚ ਨਾ ਜਾਣਾ ਪਵੇ, ਮੇਰੀ ਫੇਰ ਜ਼ਮਾਨਤ ਐਕਸਟੈਂਡ ਕਰ ਦਿਓ।
ਤੇ ਖੈਰੇ ਵਾਰੀ ਇਹਨਾਂ ਦਾ ਕਾਨੂੰਨ ਹੋਰ ਹੋ ਜਾਂਦਾ। ਜਦੋਂ ਈਡੀ ਇਹਨਾਂ ਦੇ ਉੱਤੇ ਦਾਬਾ ਮਾਰਦਾ ਤੇ ਉਦੋਂ ਇਹ ਕਹਿੰਦੇ ਜੀ ਸੈਂਟਰ ਸਾਡੇ ਨਾਲ ਵਿਤਕਰਾ ਕਰਦਾ, ਤੇ ਜਦੋਂ ਇਹਨਾਂ ਨੇ ਆਪਣੇ ਇੱਥੇ ਵਿਰੋਧੀਆਂ ਨੂੰ ਦਬਾਉਣਾ ਉਦੋਂ ਇਹਨਾਂ ਦੀ ਵਿਜੀਲੈਂਸ ਭੱਜੀ ਜਾਂਦੀ ਹੈ ਵਿਰੋਧੀਆਂ ਵਾਲੇ ਪਾਸੇ।
ਤੁਹਾਡਾ ਖਡੂਰ ਸਾਹਿਬ ਹਲਕਾ ਮੰਨਿਆ ਜਾਂਦਾ ਤੇ ਖਡੂਰ ਸਾਹਿਬ ਦੇ ਵਿੱਚ ਨੌਜਵਾਨ ਭਾਈ ਅਮ੍ਰਿਤਪਾਲ ਸਿੰਘ ਚੋਣ ਅਖਾੜੇ ਦੇ ਵਿੱਚ ਨਿੱਤਰਦੇ ਨਜ਼ਰ ਆਉਂਦੇ ਆ, ਤੇ ਉਸ ਨੌਜਵਾਨ ਬਾਰੇ, ਅਮ੍ਰਿਤਪਾਲ ਸਿੰਘ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਨਸ਼ੇ ਦੇ ਉੱਪਰ ਲਗਾਤਾਰ ਕੰਮ ਕੀਤਾ, ਧਰਮ ਦਾ ਤੇ ਸਿੱਖੀ ਦਾ ਪ੍ਰਚਾਰ ਕੀਤਾ ਹੈ।
ਹਾਂ ਹੂੰ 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 ਹਾਂ ਹਾਂ ਹਾਂ
ਕੀ ਲੱਗਦਾ ਕਿ ਫਿਰ ਗਰਾਊਂਡ ਤੇ ਤੁਹਾਡਾ ਸਮਰਥਨ ਕਿਹੜੀ ਧਿਰ ਨੂੰ ਨਜ਼ਰ ਆਉਂਦਾ ਹੈ?
ਆਪਾਂ ਤਾਂ ਐਲਾਨੀਆ ਹੀ ਅੰਮ੍ਰਿਤਪਾਲ ਦੇ ਨਾਲ ਹਮਾਇਤ ਦੇ ਵਿੱਚ ਹਾਂ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੇ ਕੱਟੜ ਇਮਾਨਦਾਰ ਆਪਣੇ ਨੂੰ ਕਹਿੰਦੇ ਸੀ ਤੇ ਕੱਟੜ ਇਨਕਲਾਬੀ ਕਹਿੰਦੇ ਸੀ, ਇਹ ਕੱਟੜ ਬੇਈਮਾਨ ਨੇ, ਇਨਕਲਾਬ ਤਾਂ ਇਹਨਾਂ ਦੇ ਲਾਗੇ ਬੰਨੇ ਨਹੀਂ।
ਹੂੰ ਹੂੰ
ਇਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਭਗਵੰਤ ਮਾਨ ਦੇ ਅੜਿਆ ਆ, ਇਹ ਮੁੱਦਿਆਂ ਦੀ ਗੱਲ ਨਹੀਂ ਕਰਦਾ ਪਿਆ ਪੰਜਾਬ ਦੇ ਵਿੱਚ। ਤੇ ਜੇ ਬਾਦਲਾਂ ਨੇ ਇਹਨੂੰ ਦੇਸ਼ ਪ੍ਰਤਾਪ ਨੂੰ ਕੱਢ ਦਿੱਤਾ ਤੇ ਲੋਕਾਂ ਨੂੰ ਟਿਚਕਰਾਂ ਕਰਨ ਡਿਆ ਜੀ, ਉਹ ਬੱਚਿਆਂ ਦਾ ਫੁੱਫੜ ਕੱਢ ਦਿੱਤਾ ਆ, ਇਹ ਗੱਲਾਂ ਨੇ ਕਰਨ ਵਾਲੀਆਂ ਪੰਜਾਬ ਦੇ ਵਿੱਚ? ਕਿੱਥੇ ਨੇ ਭਗਵੰਤ ਮਾਨ ਦੇ ਜਿਹੜੇ ਮੁੱਦੇ ਨੇ, ਪੰਜਾਬ ਦਾ ਵਾਤਾਵਰਨ ਆ, ਲੋਕਾਂ ਨੌਜਵਾਨੀ ਅਸੀਂ ਕਿਸ ਤਰ੍ਹਾਂ ਬਚਾਉਣੀ ਆ, ਉਹ ਗੱਲਾਂ ਇਹਨਾਂ ਦੇ ਖਾਨਿਆਂ ਦੇ ਵਿੱਚ ਮੈਂ ਸਮਝਦਾ ਵੀ ਨਾ ਆਉਣੀਆਂ ਨੇ ਨਾ ਕੁਛ।
ਹੂੰ
ਔਰਤਾਂ ਨੂੰ 1000 ਰੁਪਈਏ ਦਾ ਇਹ ਕਹਿ ਰਹੇ ਵੀ ਅਸੀਂ ਤੁਹਾਨੂੰ ਹੁਣ 1100 ਦਿਆਂਗੇ, ਮੈਂ ਕਹਿੰਦਾ 11 ਰੁਪਈਏ ਵੀ ਔਰਤਾਂ ਨੂੰ ਨਹੀਂ ਦੇਣੇ ਚਾਹੀਦੇ। ਹੱਦ ਹੋ ਗਈ ਆ ਮੇਰੀ। ਮੈਂ ਪੈਨਸ਼ਨ ਲੈ ਰਿਹਾ, ਜ਼ਮੀਨ ਜਾਇਦਾਦ ਆ ਮੇਰੀ, ਮੇਰੇ ਵਰਗੇ ਕਿੰਨੇ ਹੋਰ ਹਜ਼ਾਰਾਂ ਲੱਖਾਂ ਲੋਕ ਜਿਨ੍ਹਾਂ ਨੂੰ ਪੈਨਸ਼ਨ ਲੈ ਰਹੇ ਆ। ਸਾਨੂੰ ਸਾਡੀਆਂ ਔਰਤਾਂ ਨੂੰ ਮੈਂ ਕਹਿੰਦਾ ਵੀ ਕੋਈ ਲੋੜ ਹੀ ਹੈ ਨਹੀਂ ਗੀ।
ਹੂੰ
ਸਾਨੂੰ ਤਾਂ ਸੁਰੱਖਿਆ ਦੀ ਲੋੜ ਆ ਵੀ ਸਾਡਾ ਤੁਰੇ ਜਾਂਦਿਆਂ ਕੋਈ ਫੋਨ ਨਾ ਖੋਹ ਜੇ, ਸਾਡੀ ਕੋਈ ਗੱਡੀ ਨਾ ਖੋਹ ਕੇ ਲੈ ਜਾਵੇ। ਉਧਰਲੇ ਪਾਸੇ ਨਹੀਂ ਭਗਵੰਤ ਮਾਨ ਦਾ। ਤੇ ਔਰਤਾਂ ਨੂੰ ਐਡਾ, ਮੈਂ ਕਹਿੰਦਾ ਔਰਤਾਂ ਨੂੰ ਤਾਂ ਇਹਦੇ ਸਿਆਪੇ ਕਰਨੇ ਚਾਹੀਦੇ ਆ 1 ਤਰੀਕ ਵਾਲੇ ਦਿਨ ਵੀ ਤੂੰ ਸਾਨੂੰ ਇੰਨਾ ਸਮਝ ਲਿਆ ਸਸਤਾ ਵੀ ਤੂੰ ਕਹਿੰਦਾ ਸਾਨੂੰ ਵੀ 100 ਰੁਪਈਆ ਹੋਰ ਦਿਆਂਗੇ ਜੇ ਤੁਹਾਨੂੰ। ਕਹਿੰਦਾ ਸਾਰੀ ਪਲਾਨ ਬਣ ਗਈ ਆ ਤੇ ਵੋਟਾਂ ਤੋਂ ਬਾਅਦ ਸਾਰਾ ਕੁਝ ਦੇਣਾ। ਜਿਹੜਾ ਬੰਦਾ ਵੋਟਾਂ ਤੋਂ ਪਹਿਲਾਂ ਕੁਝ ਨਹੀਂ ਕਰਦਾ ਪਿਆ, ਪਹਿਲੀ ਤਾਂ ਗੱਲ ਮੈਂ ਕਹਿੰਦਾ ਵੀ ਹੈ ਹੀ ਗਲਤ ਆ, ਤੇ ਜੇ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਤੇ ਫਿਰ ਦੇਣਾ ਬਣਦਾ। ਜਿਹੜੀਆਂ ਫਜ਼ੂਲ ਦੀਆਂ ਮੁਫਤ ਦੀਆਂ ਸਹੂਲਤਾਂ ਨੇ, ਮੈਂ ਉਹਦੇ ਉਲਟ ਆ।
ਹੂੰ
ਲੋਕਾਂ ਨੂੰ, ਗਰੀਬਾਂ ਨੂੰ, ਜਿਹੜੇ ਅੱਜ ਸਾਡੀਆਂ ਕੇਬਲਾਂ ਲਾਹ ਰਹੇ ਨੇ ਖੇਤਰਾਂ ਚੋਂ, ਟਰਾਂਸਫਾਰਮਾਂ ਦੇ ਤੇਲ ਕੱਢਣ ਰਹੇ ਨੇ ਗਰੀਬਾਂ ਦੇ ਬੱਚੇ, ਉਹ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਨੇ।
ਜੀ
ਮੈਂ ਕਹਿੰਦਾ ਵੀ ਉਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਗਾ।
ਬਿਲਕੁਲ।
ਉਹ ਰਾਤਾਂ ਦੇ ਵਿੱਚ ਆਪਦੀ ਜ਼ਿੰਦਗੀ ਨੂੰ ਰਿਸਕ 'ਚ ਪਾ ਕੇ ਤੇ ਕਿਸ ਤਰ੍ਹਾਂ ਚੋਰੀਆਂ ਡਾਕੇ ਕਰਦੇ ਪਏ ਆ। ਇਹੋ ਜਿਹਾ ਮਾਹੌਲ ਹੋਵੇ, ਇਹ ਇੱਕ ਨਰੇਗਾ ਸਕੀਮ ਆ, ਭਾਰਤ ਸਰਕਾਰ ਦੀ ਸਕੀਮ ਆ, ਭਗਵੰਤ ਮਾਨ ਦੇ ਤੇ ਭਗਵੰਤ ਮਾਨ ਦੇ ਜਿਹੜੇ ਅੱਗੇ ਕਹਿੰਦੇ ਸੀ ਨਾ ਲੋਕ 92, ਮੈਂ ਕਹਿੰਦਾ 92 ਨਹੀਂ ਕਹਿਣਾ, ਅੱਜ ਦੇ 2-2.5 ਸਾਲ ਰਹਿ ਗਏ ਆ।
ਹੂੰ
ਅੱਜ ਦੀ ਡੇਟ ਦੇ ਵਿੱਚ ਵੋਟਾਂ ਤੋਂ ਪਹਿਲਾਂ ਇਹ 90 ਨੇ। ਕੁੰਵਰ ਵਿਜੇ ਪ੍ਰਤਾਪ ਤੇ ਇੰਦਰਵੀਰ ਡਾਕਟਰ ਨਿੱਝਰ, ਉਹ ਇਹਨਾਂ ਦੇ ਵਿੱਚੋਂ ਦੋ ਬੰਦੇ ਪਾਸੇ ਨੇ। ਤੇ ਜੇ ਕਿਤੇ ਇਹਦੀ ਥੋੜ੍ਹੀ ਬਹੁਤੀ ਵੀ ਜ਼ਮੀਰ ਹੋਵੇ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ, ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਨੇ ਠੋਕ ਕੇ ਆਖਿਆ ਵੀ ਇਹ ਜਿਹੜੇ ਚੱਡੇ ਦੇ ਦੋ ਪੁਲਿਸ ਅਫਸਰ, ਇੱਕ ਡੀਐਸਪੀ ਤੇ ਇੱਕ ਐਸਐਸਪੀ ਅੰਮ੍ਰਿਤਸਰ ਦਾ, ਸ਼ਰੇਆਮ ਨਸ਼ਾ ਵਿਕਾ ਰਹੇ ਨੇ, ਜੇ ਇਹਨਾਂ ਦੋਵਾਂ ਦੇ ਵਿੱਚ ਜੁਰਤ ਹੈਗੀ ਆ ਜਾਂ ਜਿਹੜੇ ਇਹਨਾਂ ਦੇ ਹੋਰ ਘੜੰਮ ਚੌਧਰੀ ਨੇ, ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਬੋਲ ਕੇ ਵਿਖਾਉਣ ਤੇ ਉਹਦੇ ਖਿਲਾਫ ਹੱਤਕ ਦਾ ਤੁਰੰਤ ਕੇਸ ਦਰਜ ਕਰਨਾ ਚਾਹੀਦਾ ਇਹਨਾਂ ਨੂੰ, ਵੱਡੇ ਇਨਕਲਾਬੀਆਂ ਨੂੰ।
ਹੂੰ ਜੀ।
ਤੇ ਮੇਰੀ ਬੇਨਤੀ ਹੈ ਇੱਕ ਹੋਰ ਵੀ ਇਸ ਤਰ੍ਹਾਂ ਜਿਹੜਾ ਆਪਣਾ ਅੰਮ੍ਰਿਤਪਾਲ ਦੇ ਵਰਗੇ ਲੋਕ, ਅੱਜ ਕਈ ਲੋਕ ਕਹਿੰਦੇ ਜੀ ਉਹਨੂੰ ਜੇਲ੍ਹ ਚੋਂ ਕਢਾਉਣਾ, ਮੈਂ ਕਹਿੰਦਾ ਜੇਲ੍ਹ ਚੋਂ ਕਾਹਤੋਂ ਕਢਾਉਣਾ? ਜਿਹੜੇ ਇਨਕਲਾਬੀ ਬੰਦੇ ਨੇ ਉਹ ਜੇਲ੍ਹਾਂ ਦੇ ਵਿੱਚ ਵੀ ਰਹਿ ਕੇ ਰਾਜ ਕਰ ਸਕਦੇ ਆ। ਕਈ ਕਹਿਣਗੇ ਜੀ ਆ ਇੱਥੇ ਮੈਂ ਵੇਖਿਆ ਬੜੇ ਬੜੇ ਆਪਣੇ ਆਪ ਨੂੰ ਪੰਥਕ ਕਹਿਣ ਵਾਲੇ, ਇਹ ਕਿਹੜਾ ਕਾਨੂੰਨ ਆ ਜੀ ਉਹਦੇ ਵਿੱਚ ਆਪਣਾ ਇਹ ਅੰਮ੍ਰਿਤਪਾਲ ਬਾਹਰ ਆ ਜਾਏਗਾ? ਜੇ ਨਹੀਂ ਕਾਨੂੰਨ ਹੈਗਾ, ਰਹਿੰਦਾ ਜੇਲ੍ਹ ਦੇ ਵਿੱਚ ਅੰਦਰ ਰਹਿ ਜੇ ਜੀ ਸਦਕੇ। ਅੱਗੇ ਵੀ 28-28 ਸਾਲ ਹੋ ਗਏ ਆ, ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਨੇ। ਘੱਟੋ ਘੱਟ ਇੱਥੇ ਜਿਹੜੀ ਪੰਜਾਬ ਦੀ ਸਰਕਾਰ ਆ ਤੇ ਭਾਰਤ ਸਰਕਾਰ, ਉਹਨਾਂ ਦੇ ਮੂੰਹ 'ਤੇ ਤਾਂ ਸ਼ੀਸ਼ਾ ਵਿਖਾਲੇਗਾ ਨਾ ਵੀ ਤੁਸੀਂ ਜਿੰਨੇ ਮਰਜ਼ੀ ਜੇਲ੍ਹਾਂ ਦੇ ਵਿੱਚ ਤੁੰਨ ਲਓ, ਤਸ਼ੱਦਦ ਕਰ ਲਓ। ਜਦੋਂ ਸਾਡੇ ਮਨਾਂ ਦੇ ਵਿੱਚ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਹੀਰੋ ਨੇ, ਸਾਡੇ ਮਨਾਂ ਦੇ ਵਿੱਚ ਉਹਨਾਂ ਪ੍ਰਤੀ ਸਤਿਕਾਰ ਆ, ਇਹੀ ਗੱਲ ਹੁੰਦੀ ਆ। ਸਾਡਾ ਇਹ ਜਿੱਤ ਹਾਰ ਦਾ ਮਸਲਾ ਵੱਖਰਾ ਆ ਤੇ ਉਹਨਾਂ ਦੇ ਮੂੰਹ 'ਤੇ ਚਪੇੜ ਮਾਰਨਗੇ ਪੰਜਾਬ ਦੇ ਨੌਜਵਾਨ, ਤੇ ਨੌਜਵਾਨ ਵਹੀਰਾਂ ਘੱਤੀ ਫਿਰਦੇ ਨੇ ਆਪ ਮੁਹਾਰੇ।
ਜੀ।
ਮੈਂ ਤਾਂ ਵੇਖਿਆ ਵੀ ਹੋ ਸਕਦਾ ਕਿਉਂਕਿ ਅੰਮ੍ਰਿਤਪਾਲ ਦੀ ਜਿਹੜੀ ਟੀਮ ਉਹਨਾਂ ਕੋਲ ਸਾਰਿਆਂ ਕੋਲ ਨਾ ਪਹੁੰਚ ਕੀਤੀ ਜਾ ਸਕੇ, ਪਰ ਜਿਹਨੂੰ ਵੀ ਕਿਸੇ ਨੂੰ ਪੁੱਛੋ ਆ ਮੋਬਾਈਲ ਜਦੋਂ ਘਰ ਘਰ ਪਹੁੰਚ ਗਿਆ, ਉਹ ਸਾਰੀਆਂ ਸਟੋਰੀਆਂ ਪੜ੍ਹਨ ਰਹੇ ਨੇ ਨੌਜਵਾਨ ਪਿੰਡਾਂ ਦੇ। ਉਹ ਕਹਿੰਦੇ ਵੀ ਅਸੀਂ ਤਾਂ ਮਾਈਕ ਦੇ ਚੋਣ ਨਿਸ਼ਾਨ 'ਤੇ ਮੋਹਰ ਵੀ ਉਹ ਤਾਂ ਬਟਨ ਦਬਾਉਣਾ, ਇਹਨਾਂ ਨੂੰ ਇੱਕ ਵਾਰੀ ਵਿਖਾਉਣਾ ਕੁਛ ਜਿਹੜੇ ਇਹ ਮੌਜੂਦਾ ਇਹ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਵੀ ਅਸੀਂ ਬੜੇ ਇਨਕਲਾਬੀ ਹਾਂ, ਤੇ ਲੋਕਾਂ ਨੂੰ ਇਹ ਇੰਨੇ ਸਸਤੇ ਨਾਅਰੇ ਦੇ ਦੇ ਕੇ ਹੱਦ ਤੋਂ ਹੀ ਭਿਖਾਰੀ ਬਣਾ ਦੇਣਾ ਲੋਕਾਂ ਨੂੰ, ਰੁਜ਼ਗਾਰ ਦੀ ਗੱਲ ਹੀ ਨਹੀਂ ਕਰਦੇ ਪਏ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਪ੍ਰੈਜ਼ੈਂਟ ਪੋਲਿਟਿਕਸ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਪੰਜਾਬ ਦੇ ਲੋਕਾਂ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਮੁਅੱਸਰ ਕਰਦੀਆਂ ਨੇ ਕਿ ਭਵਿੱਖ ਦੇ ਵਿੱਚ ਕਿਹੜੀ ਧਿਰ ਨੂੰ, ਕਿਹੜੇ ਨੁਮਾਇੰਦੇ ਨੂੰ ਕਿਸ ਤਰੀਕੇ ਦੇ ਨਾਲ ਤੈਅ ਕਰਕੇ ਜਿੱਤ ਦਾ ਫਤਵਾ ਦੇਣਾ ਹੈ ਤੇ ਔਰ ਉਹਦੇ ਕੋਲੋਂ ਕਿਸ ਤਰ੍ਹਾਂ ਦੀ ਉਮੀਦ ਲੈ ਕੇ ਜਿਹੜੀਆਂ ਦਰਪੇਸ਼ ਚੁਣੌਤੀਆਂ ਨੇ ਉਹਨਾਂ ਦਾ ਹੱਲ ਲੱਭਿਆ ਜਾਣਾ ਚਾਹੀਦਾ ਹੈ। ਭਵਿੱਖ ਦੇ ਵਿੱਚ ਵੀ ਤਮਾਮ ਮਸਲਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।